ਬਾਬਾ ਜੀ, ਉਮਰ ਕਿੰਨੀ ਆ ਗਈ ਆਪਕੀ?
ਉਮਰ ਪੰਤਾਲੀ।
ਪੰਤਾਲੀ ਸਾਲ। ਪੰਤਾਲੀ ਸਾਲ ਉਮਰ ਹੈ।
ਲੈ ਗਿਆ ਯਾਰ।
ਕੱਦ ਹੋਊਗਾ ਢਾਈ ਫੁੱਟ ਹੋਊਗਾ?
ਸਾਢੇ ਤਿੰਨ, ਸਵਾ ਤਿੰਨ।
ਸਵਾ ਤਿੰਨ, ਸਵਾ ਤਿੰਨ ਫੁੱਟ ਕੱਦ ਹੈਗਾ। ਤੇ ਆਹ ਮੇਮਣਾ ਪਸੰਦ ਆ ਗਿਆ ਅਸਲ ਦੇ ਵਿੱਚ ਇਹਨਾਂ ਨੂੰ। ਬਾਈ, ਤੂੰ ਮੇਮਣਾ ਦੇ ਬਾਈ ਨੂੰ। ਸਭ ਤੋਂ ਵੱਡੀ ਉਮਰ ਦਾ ਤੇ ਕੱਦ ਦੇ ਵਿੱਚ ਸਭ ਤੋਂ ਛੋਟਾ ਵਪਾਰੀ।
ਛੇ। ਇਹਦਾ ਪੰਜ ਦੇ ਦੇ, ਹੈਂ? ਇਹਦਾ ਪੰਜ ਦੇ ਦੇ।
ਦੇਖ ਲਓ, ਦੇਖ ਲਓ।
ਦੇ ਦੇ ਪੰਜ।
ਤੇਰੇ ਬੱਕਰੇ ਨੇ ਬਾਈ?
ਇਹਦਾ ਪੰਜ ਕੱਲੇ ਦੇ।
ਗਿਆਰਾਂ ਹਜ਼ਾਰ ਦੇ ਦੇ ਦਾਂਗੇ ਦੋਨੇ।
ਉਹ ਯਾਰ, ਵਿਚਾਰਿਆਂ ਨੇ ਲੈਣਾ ਹੀ ਇੱਕ।
ਪਹਿਲਾਂ ਤੂੰ ਸਾਢੇ ਦਸ ਆਖਤਾ।
ਨਹੀਂ ਨਹੀਂ, ਤੂੰ ਛੱਡ।
ਦਸ ਹਜ਼ਾਰ ਜੋੜੀ ਦਾ ਆਇਆ ਸੀ। ਹੁਣ ਯਾਰ ਬਾਬੇ ਨੇ ਸੰਭਾਲਣੇ ਕਿਹੜੇ ਸੌਖੇ ਐ, ਸੰਭਾਲਣੇ ਹੀ ਬਹੁਤ ਔਖੇ ਆ ਯਾਰ ਬੱਚੇ।
ਸ਼ੌਂਕ ਵਾਸਤੇ ਲੈਣੇ।
ਇੱਕ ਬੱਚਾ ਦੇ ਚੱਲ, ਤੈਨੂੰ ਪੰਜ ਸੌ ਵੱਧ ਦੇ ਦਾਂਗੇ ਯਾਰ, ਇੱਕ ਦੇ ਤੂੰ, ਇੱਕ ਚ ਤੂੰ ਦੋ ਰੁਪਏ।
ਨਹੀਂ ਨਹੀਂ, ਇੱਕ ਨਹੀਂ, ਇਕੱਠੇ ਵੇਚਾਂਗੇ ਜੀ, ਵੇਚਾਂਗੇ।
ਇਕੱਠੇ ਵਾਲਾ ਇਹ ਵਿਚਾਰਾ ਸੰਭਾਲੂ।
ਨਹੀਂ ਨਹੀਂ, ਛੱਡ ਦੇ।
ਫਿਰ ਸੰਭਾਲੂਗਾ ਕੌਣ ਹੈ?
ਕਿੰਨੇ ਰੁਪਏ ਕਹਿੰਦਾ ਤੂੰ ਬਾਈ?
ਪਹਿਲਾਂ ਸੋਲਾਂ ਹਜ਼ਾਰ ਰੱਖਿਆ ਜੀ ਬਾਈਆਂ ਨੂੰ।
ਸੋਲਾਂ ਨਹੀਂ, ਸੋਲਾਂ ਨਹੀਂ। ਤੁਸੀਂ ਕਿੰਨੇ ਲਾਤੇ ਬਾਬਾ ਜੀ?
ਮੈਂ ਇੱਕ ਹੀ ਲੈਣਾ ਹੈ।
ਇੱਕ ਲੈਣਾਗਾ।
ਪਹਿਲਾਂ ਦੋਨੇ ਲੈਂਦੇ ਸੀਗੇ, ਸਾਢੇ ਦਸ ਹਜ਼ਾਰ ਲਾਇਆ।
ਫਿਰ ਉਦੋਂ ਇਹਨਾਂ ਨੂੰ ਹੋਰ ਮਿਲ ਗਿਆ ਹੋਊਗਾ ਕੋਈ।
ਨਾ ਨਾ, ਹੁਣੀ ਹੁਣੀ ਆ ਹੁਣੀ।
ਸੀਗਾ ਬਾਬਾ ਕਹਿੰਦਾ ਮੈਨੂੰ ਆਹੀ ਪਸੰਦ ਹੈ।
ਇੱਕ ਪਸੰਦ ਹੈ ਕਹਿੰਦਾ।
ਫਿਰ ਇੱਕ ਦੇ ਦੇ ਯਾਰ, ਕਿਉਂ ਮ- ਮੋੜ ਦਾਂਗਾ ਇਹਨਾਂ ਨੂੰ?
ਵਿਕਣਾ ਨਹੀਂ ਫਿਰ।
ਓਏ ਵੇਖ ਜੂਗਾ ਤੇਰਾ ਤਾਂ।
ਇਹੀ ਪਸੰਦ ਆ ਤੁਹਾਨੂੰ ਜੀ?
ਆ ਵੇਖ ਲੈ ਯਾਰ, ਇਹਨਾਂ ਮੋਹ ਕਰੀ ਜਾਂਦਾ ਜਾਨਵਰ ਤੇ ਯਾਰ।
ਅਰੇ ਇੰਨਾ ਮੋਹ ਹੈ ਇਹਨਾਂ ਨੂੰ ਜਾਨਵਰਾਂ ਦਾ।
ਹੀ ਤਰਸ ਆ। ਸ਼ੌਂਕ ਵਾਸਤੇ ਨਾ ਕਿੰਨਾ ਪੁੰਨ ਹੀ ਹੋਊਗਾ ਇੱਕ ਹਿਸਾਬ ਦਾ ਯਾਰ।
ਪੁੰਨ ਹੀ ਹੋਏਗਾ।
ਦਿਹਾੜੀ ਮਜ਼ਦੂਰੀ ਕਰ ਨਹੀਂ ਸਕਦਾ, ਸ਼ੌਂਕ ਹੀ ਪੂਰਾ ਕਰਦਾ ਹੈ।
ਹਾਂ।
ਕਿਉਂ ਬਾਈ?
ਬਾਬਾ ਜੀ, ਉਮਰ ਕਿੰਨੀ ਆ ਗਈ ਆਪਕੀ?
ਉਮਰ ਪੰਤਾਲੀ।
ਪੰਤਾਲੀ ਸਾਲ। ਪੰਤਾਲੀ ਸਾਲ ਉਮਰ ਹੈ।
ਲੈ ਗਿਆ ਯਾਰ।
ਕੱਦ ਹੋਊਗਾ ਢਾਈ ਫੁੱਟ ਹੋਊਗਾ?
ਸਾਢੇ ਤਿੰਨ, ਸਵਾ ਤਿੰਨ।
ਸਵਾ ਤਿੰਨ, ਸਵਾ ਤਿੰਨ ਫੁੱਟ ਕੱਦ ਹੈਗਾ। ਤੇ ਆਹ ਮੇਮਣਾ ਪਸੰਦ ਆ ਗਿਆ ਅਸਲ ਦੇ ਵਿੱਚ ਇਹਨਾਂ ਨੂੰ। ਬਾਈ, ਤੂੰ ਮੇਮਣਾ ਦੇ ਬਾਈ ਨੂੰ। ਬਾਬਾ ਜੀ ਨੂੰ ਮੇਮਣਾ ਦੇ। ਉਰੇ ਆ, ਉਰੇ ਆ, ਇੱਥੇ ਆ। ਮੇਮਣਾ ਤੂੰ ਕਿਵੇਂ ਨਹੀਂ ਦਿੰਦਾਗਾ?
ਕੋਲੇ ਬਾਈ ਡਾਕਟਰ ਹੁੰਦਾ, ਕੋਲੋਂ ਪੈਸੇ ਪਾ ਕੇ ਬਾਈ ਨੂੰ ਜਾਨਵਰ ਦੇ ਦਿੰਦਾ।
ਹਾਂ।
ਇੱਕ ਹੀ ਮੇਮਣਾ ਯਾਰ ਦੇ ਦੇ, ਸ਼ੌਂਕ ਕਰਨਾ ਬਾਬੇ।
ਦੇ ਦੇ।
ਇਕੱਠੇ ਲੈ ਜਾਓ ਤੁਸੀਂ ਦੋਨੇ।
ਉਹ ਫਿਰ ਇਕੱਠੇ ਵਿਚਾਰਾ ਸਾਂਭੂ।
ਇੱਕ ਮਿੰਟ, ਵੇਚਣ ਦਾ ਤੂੰ ਦੋ ਹੀ ਆਇਆ।
ਫਿਰ ਇਹ ਵਿਕਣਾ ਨਹੀਂ, ਦੇਖੀ ਦੇਖੀ।
ਐਂ ਕਿਵੇਂ ਨਹੀਂ ਵਿਕਣਾ ਯਾਰ?
ਚੀਜ਼ਾਂ ਕਿਉਂ ਨਹੀਂ ਵਿਕਦੀਆਂ?
ਉਹਨੇ ਆਪਦੇ ਸਮੇਂ ਤੇ ਵਿਕਣਾ, ਇਹਨੇ ਆਪਦੇ ਹਿਸਾਬ ਨਾਲ ਵਿਕਣਾਗਾ। ਇਹ ਇਕੱਲੇ ਤੇ ਕਿੰਨੇ ਪੈਸੇ ਲਾਦੇ ਬਾਬਾ ਜੀ?
ਕੱਲੇ ਦਾ ਹੁਣ ਨਹੀਂ ਲਾਏ, ਇਹਨੂੰ ਕਿਹਾ ਵੀ ਕੱਲਾ ਦੇ ਦੇ, ਬਾਬੇ ਨੂੰ ਦਵਾ ਦਿੰਨੇ ਆ।
ਕੱਲਾ ਦੇ ਬਾਈ, ਉਰੇ ਆ।
ਦੇ ਦੇ।
ਓਏ ਉਰੇ ਆ ਯਾਰ, ਉਰੇ ਆ, ਉਰੇ। ਇਹ ਕੱਲਾ ਨਹੀਂ ਦੇ ਰਿਹਾਗਾ। ਉਰੇ ਆ, ਇੱਥੇ ਇੱਥੇ ਬੈਠ। ਕਿੰਨੇ ਬੰਦੇ ਬੈਠੇ ਨੇ ਤੇਰੇ ਆਲੇ ਦੁਆਲੇ? ਅੱਠ ਦਸ ਬੰਦੇ ਬੈਠੇ ਨੇ, ਕਿਸੇ ਦਾ ਤਾਂ ਮਾਣ ਰੱਖ ਪਤੰਦਰਾ।
ਚੱਲ ਇਕੱਲੇ ਦਾ ਫਿਰ ਅੱਠ ਹਜ਼ਾਰ ਦੇ ਦੇ।
ਕੀ ਅੱਠ ਹਜ਼ਾਰ ਰੁਪਿਆ? ਛੇ ਹਜ਼ਾਰ ਰੁਪਿਆ ਦੇ ਦੇ ਬਾਬਾ।
ਦੇ ਬਾਬੇ।
ਦੋ ਫਿਰ ਦੋ- ਨਹੀਂ ਨਹੀਂ ਯਾਰ।
ਉਹ ਖੜ ਜਾ, ਫੇਰ ਭੱਜ ਲੈ ਯਾਰ, ਉਰੇ ਆ।
ਛੇ ਹਜ਼ਾਰ ਦੇ ਦੇ, ਦੇ ਦੇ ਛੇ ਹਜ਼ਾਰ।
ਅਸੀਂ ਮਾਣ ਰੱਖ ਰਹੇ ਹਾਂਗੇ ਤੇਰਾ।
ਛੇ ਹਜ਼ਾਰ ਗਿਣਾ ਦੇ।
ਚੱਲੇਗਾ ਹੀ ਛੇ ਹਜ਼ਾਰ ਦਾ।
ਬਾਬੇ ਤੋਂ ਪੁੱਛਿਆ ਹੀ ਨਹੀਂ ਆਪਾਂ ਯਾਰ, ਵਿਚਾਰਾ ਸਾਂਭ ਲੂਗਾ ਇੱਕ।
ਕਿੱਥੋਂ ਆਏ ਜੀ ਆਪਾਂ?
ਹਨੂਮਾਨਗੜ੍ਹ।
ਹਨੂਮਾਨਗੜ੍ਹ ਤੋਂ। ਹਨੂਮਾਨਗੜ੍ਹ ਤੋਂ ਆਏ ਨੇ। ਸਵਾ ਤਿੰਨ ਫੁੱਟ ਕੱਦ ਦਾ। ਨਾਮ ਕਿਆ ਬਾਬਾ ਜੀ ਆਪਕਾ?
ਸ਼ਾਹਿਦ ਰਜ਼ਾ।
ਸਾਹਿਦ ਰਜ਼ਾ, ਸਾਹਿਦ ਰਜ਼ਾ ਨਾਮ।
ਦੋਨੇ ਇਕੱਠੇ ਦੇ ਦਾਂਗੇ ਯਾਰ।
ਓਏ ਉਰੇ ਆ ਯਾਰ, ਇਹ ਕੌਣ ਹੈ? ਇਹਦੇ ਨਾਲ ਗੱਲ ਕਰਾ ਉਰਾਂ।
ਮੰਮੀ ਆ ਗਈ।
ਅੱਛਾ, ਮੰਗਦੇ ਵਪਾਰੀ ਹੈ ਕੋਈ। ਠੀਕ ਹੈ।
ਸਹੀ ਹੈ।
ਮੰਗਦੇ ਵਪਾਰੀ ਹੈ ਕੋਈ।
ਫੋਨ ਕਰੀ ਜਾਂਦੇ ਆ ਵੀ ਘੱਟ ਨਾ ਵੇਚੋ, ਐ ਨਾ ਕਰੋ ਯਾਰ।
ਆਹ ਤਾਂ ਵੇਚ ਦੇ ਭਾਈ।
ਦੇ ਦੇ ਯਾਰ, ਬੱਚੇ ਨੂੰ ਦੇ ਦੇ ਯਾਰ।
ਉਰੇ ਉਰੇ
ਸਾਢੇ ਸੱਤ ਹਜ਼ਾਰ ਦਾ ਲੈ ਲੈ ਕੱਲਾ।
ਬਾਬ ਬਾਬੇ ਨਾਲ ਕੀ ਆ ਯਾਰ, ਰੁਪਏ ਨਾਲ ਤੂੰ ਕੋਠਾ ਪਾਲੇਗਾ, ਪੁੰਨ ਹੀ ਹੋਊਗਾ ਯਾਰ, ਬਾਬੇ ਨੂੰ ਦੇਗਾ ਤਾਂ।
ਓਏ ਉਰੇ ਆ ਯਾਰ, ਸੱਤ ਯਾਰ।
ਬਾਬਾ ਬੋਲ ਯਾਰ।
ਕੀ ਪਤਾ ਹੈ ਉਹਦੇ ਚੋਂ ਇਹਦੇ ਦੁੱਗਣੇ ਕਰ ਦੇਵੇ।
ਚੁੱਪ, ਉਹ ਚੁੱਪ ਚੁੱਪ, ਗੱਲ ਸੁਣ ਲੈ।
ਦੋਨੇ ਹੀ ਲੈ ਆ ਯਾਰ।
ਕੀ
ਕੀ ਪਤਾ ਆ ਦੇ ਤੇ ਤੇ ਉਹਦਾ ਦੁੱਗਣੇ ਹੀ ਵਿਕ ਜਾਏ ਸੀ।
ਫਿਰ? ਹਾਂ, ਇਹ ਵੀ
ਦੋਨੇ
ਉੱਥੇ ਬੈਠੇ ਬੈਠੇ ਅ, ਮੈਂ ਦੋ ਬੱਕਰੀਆਂ ਵਿਕਾ ਦਿੱਤੀਆਂ। ਜਿਹੜੀਆਂ ਬੱਕਰੀਆਂ ਦੇ ਪੰਜ ਪੰਜ ਲੱਗਿਆ ਸੀ ਨਾ, ਉਹ ਦਸ ਦਸ ਦੀਆਂ ਵਿਕੀਆਂ ਨੇ ਮੇਰੇ ਸਾਹਮਣੇ ਬੈਠਿਆਂ ਤੋਂ ਵਿਕ ਗਈਆਂ।
ਮੋੜ।
ਆ ਵੇਚੇਂਗੇ ਤਾਂ ਕੀ ਪਤਾ ਜਾਂਦੇ ਹੀ ਵਿਕ ਜਾਵੇ ਤੇਰਾ।
ਇਹ ਨਹੀਂ ਵਿਕਣਾ ਫਿਰ।
ਹਾਂ ਯਾਰ, ਫੱਕਰਾਂ ਦੀ ਦਵਾ ਹੀ ਹੁੰਦੀ ਹੈ ਬਾਈ ਯਾਰ।
ਬੈਠ ਥੱਲੇ,
ਐ ਨਾ ਕਰ ਯਾਰ ਇੰਨੇ ਬੰਦੇ।
ਸੱਤ ਸੱਤ ਦਾ ਲੈ ਆ।
ਓਏ ਥੱਲੇ ਆ ਬੈਠ।
ਓਏ ਨਹੀਂ, ਐ ਕਰੀਦਾ ਹੁੰਦਾ।
ਛੇ ਦੇ ਦੇ ਤੂੰ, ਛੇ
ਇੱਕ ਮਿੰਟ ਹੁਣ ਤੁਸੀਂ,
ਨਹੀਂ, ਸੱਤ ਸੱਤ
ਦੇ, ਛੇ
ਇੱਕ ਮਿੰਟ
ਦਾ ਲੈ ਆ। ਨਹੀਂ ਯਾਰ, ਸੱਤ ਦਾ,
ਛੇ ਦੇ ਦੇ।
ਇੱਕ ਮਿੰਟ, ਹੁਣ ਇਹਨੇ ਇਹ ਲਵੇ ਲੱਗ ਗਿਆ ਮੁੰਡਾ, ਹੁਣ ਕੱਢ ਦੋ ਤੁਸੀਂ ਕਾਣ ਮੀਣ ਮੜੀ ਮੁੱਟੀ।
ਹਾਂ
ਬਾਬਾ ਜੀ
ਚੱਲ ਦੇ ਦੇ
ਸੱਤ
ਕੱਢ ਦੇ ਕਸਰ
ਪੈਂਹਠ ਸੌ ਦੇ ਦੇ ਯਾਰ।
ਸੱਤ ਦਾ। ਨਹੀਂ ਨਹੀਂ, ਸੱਤ ਦਾ।
ਪੈਂਸਠ। ਓਏ ਇੱਕ ਮਿੰਟ, ਓ ਬਹਿ ਜਾ ਯਾਰ,
ਉਹ ਪੌਣ ਪੰਜ ਸੌ ਨਾ ਕਰ, ਐ ਨਾ ਕਰ।
ਨਹੀਂ ਨਹੀਂ ਬਾਬੇ,
ਤੂੰ ਗਣਾ ਦੇ, ਤੂੰ ਗਣਾ।
ਕਿਉਂ ਭੱਜਿਆ ਜਾਂਦਾ? ਪੈ ਤਾਂ ਉਰੇ ਆ ਪੰਜ,
ਫਿਰ ਪਰਚੀ ਪਰਚੀਆਂ ਕਰਾ ਦੀ।
ਲੈ ਦੇ ਦੇ।
ਉਰੇ ਆ ਤਾਂ ਓਏ ਉਰੇ ਬੈਠ ਜਾ ਯਾਰ।
ਇਹ ਮੰਨ ਜਾਗਾ, ਪਰਚੀ ਕੋਲੋਂ ਕਰਾ, ਸ਼ਰਮ ਨਹੀਂ ਆਉਂਦੀ ਤੈਨੂੰ ਪਰਚੀ ਮੰਗਦੇ ਨੂੰ?
ਆ ਦੇਖ
ਉਹ ਕੋਈ ਨਾ, ਕਰਾ ਦੇ ਯਾਰ, ਕਰਾ ਦੇ।
ਪਰਚੀ ਕੋਲੋਂ ਕਰਾ ਦੀ।
ਬਾਬ ਬਾਈ ਪੰਤਾਲੀ ਸੌ ਦੇ ਨੇ, ਪੰਤਾਲੀ ਸਾਲ ਉਮਰ ਦੇ ਨੇ,
ਨਹੀਂ ਨਹੀਂ, ਕੋਲੋਂ ਫਿਰ ਪਰਚੀ ਕੋਲੋਂ।
ਕੀ ਲੈਂਗਾ ਤੂੰ ਪਰਚੀ? ਸ਼ਰਮ ਆਊਗੀ ਤੈਨੂੰ ਪਰਚੀ ਪੈਸੇ
ਪੰਤਾਲੀ ਸੌ ਦੇ।
ਉਹ ਬੰਦਾ ਕੰਮ ਧੰਦੇ ਸਹੀ ਆ
ਮੰਗਦਾ
ਬਹਿ ਉਰੇ, ਬਹਿ ਕੇ ਦੇ ਪੈਸੇ, ਤੇਰੀ ਵੀਡੀਓ ਵੀ ਬਣ
ਗਰੀਬ
ਚੱਲ
ਜੇਗੀ।
ਗਰੀਬ ਬੰਦਾ ਹੋਵੇ।
ਲੈ ਦੇ ਪੈਸੇ ਇਹਨੂੰ,
ਕੋਈ ਨਾ, ਤੂੰ ਕਰਾ ਦੇ ਯਾਰ।
ਨਹੀਂ ਬਾਬਾ, ਤੂੰ ਹੀ ਗਿਣ ਯਾਰ, ਤੂੰ ਤੇਰੇ
ਇਹ ਕੋਈ
ਤੂੰ ਹੀ ਗਿਣ ਯਾਰ, ਤੂੰ ਹੀ ਗਿਣ ਆਪਦੇ।
ਹੱਥ ਨਾਲ ਗਿਣ ਕੇ ਦੇ।
ਮੇਰੀ ਗੱਲ ਸੁਣ,
ਹਾਂ
ਦੇ ਪੈਸੇ ਹੋਰ ਕੱਟ ਕੇ ਦੇ।
ਜ਼ਿਆਦਾ ਬੰਦਾ ਇਹਨਾਂ ਬਿਨਾਂ ਵੀ ਨਹੀਂ ਸੋਚਦਾ ਹੁੰਦਾ।
ਹਾਂ
ਇਹ ਕੋਈ ਨਹੀਂ, ਨਹੀਂ ਤੇਰਾ ਵਿਕਿਆ ਨਾ, ਘਰੇ ਜਾਂਦੇ ਕੀ ਪਤਾ ਤੈਨੂੰ ਇਹਨਾਂ ਦੋਵਾਂ ਦੀ ਇੱਕ ਕੀਮਤ ਮਿਲ ਜਾਵੇ।
ਚੱਲ ਸਹੀ ਹੈ ਬਾਬੇ ਦੀ।
ਹੈ, ਦੇ ਪੈਸੇ ਹੋਰ ਦੇ ਬਾਬੇ ਦੇ।
ਵੇਚ ਜੂਗਾ ਹੁਣ
ਉਹ ਜਾਂਚ।
ਵਿਕ ਜੂਗਾ ਨਾ ਦਾ ਕੀ ਮਤਲਬ।
ਵੇਚ ਜੂਗਾ।
ਬੈਠ ਉਰੇ,
ਚਾਰ
ਚਾਰ
ਬੈਠ ਉਰੇ।
ਚਾਰ
ਚਾਰ ਹੋਰ ਦੇ ਦੋ ਆ ਪੱਚੀ ਹੋਰ।
ਪੰਜ ਸੌ ਵਧਾਤਾ ਤੇਰਾ ਸੀ ਨੇ।
ਤਿੰਨ ਚਾਰ
ਚਾਰ ਹੋ ਗਏ।
ਉਹ ਆਪਾਂ ਹੁਣ ਵੇਚ ਦੇਣਾ ਕੋਈ ਨਾ ਕਰਾ ਦੇ।
ਆ ਇੱਕ ਇੱਕ ਕਰਕੇ ਗਿਣਾ ਇਹਨਾਂ ਨੂੰ।
ਇੱਧਰ ਆ ਜਾ ਹੁਣ, ਫੇਰ ਖੜ ਜਾਣਾ, ਬਹਿ ਜਾ
ਆ ਯਾਰ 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 ਕਰ ਉਰੇ ਆ।
ਉਹ ਬੈਠਾਂਗੇ।
ਤੂੰ।
ਫੇਰ ਖੜ ਜਾਣਾ।
ਬੰਦਾ ਤਾਂ ਦੇਖ।
ਗਿਣ, ਉਹ ਤੂੰ ਗਿਣ ਯਾਰ।
ਪੈਂਹਠ ਸੌ।
ਇੱਕ
ਲਓ ਜੀ, ਯਾਦ ਆ ਗਏ।
ਪਿੰਡ ਕਿਹੜਾ ਤੇਰਾ ਬਾਈ?
ਨੱਤ ਪਿੰਡਾ,
ਦੋ
ਦੋ
ਜ਼ਿਲ੍ਹਾ?
ਠੀਕ ਹੈ ਜੀ, ਦੋ
ਜ਼ਿਲ੍ਹਾ ਬਠਿੰਡਾ।
ਤਿੰਨ
ਤਿੰਨ।
ਤਿੰਨ ਜੀ,
ਹੱਸੋ ਨਾ, ਚਾਰ
ਨਹੀਂ ਹੱਸਦੇ ਨਹੀਂ
ਚਾਰ,
ਹਾਸਾਂਗੇ ਕਿਉਂ?
ਕਿਸੇ ਨੇ। ਇਹ ਜਿਹਾ ਵਪਾਰੀ ਮੰਡੀ 'ਚ ਕਿਸੇ ਵੇਖਿਆ ਨਹੀਂ ਅੱਜ ਤੱਕ
ਪੰਜ
ਪੰਜ ਹੋ ਗਈ,
ਯਾਰ।
ਸਭ ਤੋਂ ਵੱਡੀ ਉਮਰ ਦਾ ਤੇ ਕੱਦ ਦੇ ਵਿੱਚ ਸਭ ਤੋਂ
ਛੇ।
ਛੇ ਜੀ,
ਛੋਟਾ ਵਪਾਰੀ,
ਪੈਂਸਠ ਸੌ।
ਪੈਂਹਠ।
ਪੈਂਹਠ ਸੌ ਦਾ ਹੋ ਗਿਆ ਬੱਚਾ।
ਹੁਣ ਨਾ ਜੀ ਨਾ ਦਿਖਾਇਆ ਜੇ ਅੰਦਰੋਂ।
ਨਹੀਂ।
ਹਾਂ ਬਸ
ਹਾਂ,
ਪਹਿਲਾਂ ਵੀ ਰੱਖਦੇ ਹੋ ਬਾਬੇ ਜੀ?
ਨਹੀਂ, ਪਹਿਲਾਂ ਸੀ ਉਹ ਇਹ ਤਾਂ ਵੈਸੇ ਹੀ ਆ ਰੱਖਣਾ ਇਹਨਾਂ
ਅੱਛਾ, ਵੇਚਦਾ
ਇੱਕ ਦੋ ਬੱਚੇ ਪਾਲ ਕੇ ਵੇਚ ਦਿੰਦਾ ਬਸ।
ਇੱਕ ਦੋ ਬੱਚੇ ਪਾਲ ਕੇ ਵੇਚਿਆ। ਇਹਨੂੰ ਪਰਾਂ ਕਰੀ ਮੜਾ ਜਾ।
ਇਹਨੂੰ ਸ਼ੌਂਕ ਹੈ, ਇਹਨੂੰ ਪਰੇ ਕਰੀ।
ਆਹ ਲਿਆ ਗਾ ਇਹਨਾਂ ਨੇ, ਇਹ ਲਿਆ।
ਲੈ ਪਰ ਉਹ ਮੂੰਹ ਖਾ ਬਸ।
ਆਹ ਦੇਖੋ,
ਲੈ ਬਾਬਾ ਫੜ ਇਹਨੂੰ ਕੋਲ।
ਜਿੰਨਾ ਇਹਦਾ ਵਜਨ ਉਨਾ ਹੀ ਤੁਹਾਡਾ ਹੋਊਗਾ ਜੀ, ਹੈ ਨਾ? ਸਹੀ ਹੈ ਨਾ? ਹਾਂ, ਉਹਨਾਂ ਕੀ ਵਜਨ ਬੱਕਰੇ ਦਾ ਹੋਊਗਾ ਜਿੰਨਾ ਇਹਨਾਂ ਦਾ।
ਬਹੁਤ ਸੋਹਣਾ ਬੱਚਾ ਲਿਆ।
ਹਲ ਪਰਚੀ ਕਰਾ ਦੇ ਬਈ ਫਿਰ।
ਬਹੁਤ ਸੋਹਣਾ ਬੱਚਾ ਲਿਆ ਗਾ। ਕੱਦ ਇਹਨਾਂ ਦਾ ਹੈਗਾ ਸਵਾ ਤਿੰਨ ਫੁੱਟ।
ਆਪਣੇ ਉਹਨਾਂ ਦੇ ਦਾਨੀ ਲੈ ਤੇ ਪਾ ਦੇ ਸੁਣਾ ਹੈ।
ਬਾਬਾ ਜੀ, ਬਾਬਾ ਜੀ ਵਿਆਹ ਤਾਂ ਨਹੀਂ ਹੋਇਆ ਹੈਗਾ? ਵਿਆਹ ਹੋਇਆ ਹੋਇਆ।
ਹੋਇਆ ਵਿਆਹ ਹੋਇਆ।
ਕੁੜੀ ਹੈ।
ਸੱਤ ਸੱਤ ਸਾਲਾਂ ਦੀ ਕੁੜੀ ਹੈ।
ਅੱਛਾ, ਸੱਤ ਸਾਲਾਂ ਦੀ ਕੁੜੀ ਤੇ ਇੱਕ ਮਤਲਬ ਕਹਿੰਦੇ ਵਿਆਹ ਹੋਇਆ, ਸੱਤ ਸਾਲਾਂ ਦੀ ਕੁੜੀ ਹੈ।
ਪਰਚੀ ਕਿੱਥੇ ਆ? ਪਰਚੀ ਇਹਨਾਂ ਵਾਲੀ ਤੇਰੇ ਕੋਲ ਹੀ ਆ।
ਬਹੁਤ ਵਧੀਆ ਗੱਲ ਲੱਗੀ। ਮੰਡੀ ਦੇ ਵਿੱਚ ਆਪਾਂ ਕਹਿ ਦਈਏ ਵੀ ਸਭ ਤੋਂ ਵੱਡੀ ਉਮ- ਵੱਡੀ ਉਮਰ ਦੇ ਪਰ ਕੱਦ ਦੇ ਵਿੱਚ ਛੋਟੇ ਵਪਾਰੀ ਹਨੂਮਾਨਗੜ੍ਹ ਤੋਂ ਆਇਆ ਨਾ ਜੀ।
ਹਾਂਜੀ, ਇੱਕ ਹੀ ਨਾ।
ਇੱਕੋ ਹੀ ਨਗ ਲੈਣਾ ਸੀਗਾ, ਇੱਕੋ ਹੀ ਲੈਦਾ। ਠੀਕ ਹੈ ਬਾਈ, ਮਿਲ ਗਏ ਪੈਸੇ, ਐਵੇਂ ਹੀ ਭੱਜੀ ਜਾਂਦਾ ਸੀਗਾ, ਤੈਨੂੰ ਦਬਾ ਤੇ ਪੰਜ ਸੌ ਰੁਪਈਆ ਵਧਾ ਤਾ, ਦੇਖ ਲਾ। ਠੀਕ ਹੈ ਬਾਬਾ ਜੀ, ਧੰਨਵਾਦ ਹੈ, ਓਕੇ।
ਠੀਕ ਠੀਕ।